ਰਿਸ਼ਤਿਆਂ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰੋ ਜੀ। ਤੁਸੀਂ ਵੀ ਆਪਣੇ ਫੋਨ ਨੰਬਰ ਸਮੇਤ ਆਪਣੇ ਚੈਨਲ ਤੇ ਐਡ ਲਗਵਾ ਸਕਦੇ ਹੋ ਜੀ। ਅੱਜ ਆਪਣੇ ਕੋਲੇ ਪਹਿਲਾ ਰਿਸ਼ਤਾ ਆ ਜੀ, ਨਾਮ ਗੁਰਸੇਵਕ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ। ਗੋਤ ਇਹਨਾਂ ਦਾ ਹਾਇਰ ਹੈ ਜੀ, ਕਾਸਟ ਜੱਟ ਸਿੱਖ ਹੈ। ਕੱਦ ਮੁੰਡੇ ਦਾ 5 ਫੁੱਟ 11 ਇੰਚ ਹੈ ਜੀ। ਪਤਾ ਇਹਨਾਂ ਦਾ ਰਾਜੋਵਾਲ ਹੁਸ਼ਿਆਰਪੁਰ ਤੋਂ ਹੈ ਜੀ ਮੁੰਡਾ। ਉਮਰ ਇਹਨਾਂ ਦੀ 34 ਸਾਲ ਹੈ ਜੀ। ਪੜ੍ਹਾਈ ਗ੍ਰੈਜੂਏਟ ਕਰੀ ਹੋਈ ਆ। ਭੈਣਾਂ ਦੋ ਮੈਰਿਡ ਨੇ ਜੀ। ਇੱਕ ਭੈਣ ਇਹਨਾਂ ਦੀ ਗੌਰਮੈਂਟ ਟੀਚਰ ਆ ਤੇ ਇੱਕ ਕੈਨੇਡਾ ਦੇ ਵਿੱਚ ਹੈ। ਭਰਾ ਇਹਨਾਂ ਦਾ ਇੱਕ ਹੈ ਜੀ। ਪਿਤਾ ਇਹਨਾਂ ਦੇ ਪੈਨਸ਼ਨਰ ਨੇ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਮੁੰਡੇ ਦਾ ਆਪਣਾ poplar nursery, very well settle ਹੈ ਜੀ। ਨਰਸਰੀ ਹੈ ਮੁੰਡੇ ਦੀ ਆਪਣੀ, ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਹੁਸ਼ਿਆਰਪੁਰ ਜਲੰਧਰ ਏਰੀਆ ਹੀ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ ਜੀ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਫੋਨ ਨਾ ਕਰਨ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ, ਨਾਮ ਸਿੰਘ, ਜ਼ਿਲ੍ਹਾ ਕਪੂਰਥਲਾ ਤੋਂ। ਕਾਸਟ ਇਹਨਾਂ ਦੀ ਆਹਲੂਵਾਲੀਆ ਹੈ ਜੀ, ਸਿੱਖ ਬਿਸਤ। ਉਮਰ 14/2/1994 ਦੇ ਵਿੱਚ ਜਨਮ ਹੈ ਜੀ ਇਹਨਾਂ ਦਾ। ਪੜ੍ਹਾਈ ਪਲੱਸ 2 ਪਾਸ ਹੈ ਜੀ ਮੁੰਡਾ, ਮੈਡੀਕਲ ਡਿਪਲੋਮਾ ਕਰਿਆ ਹੋਇਆ 3 ਸਾਲ ਦਾ। ਕੱਦ ਮੁੰਡੇ ਦਾ 5 ਫੁੱਟ 6 ਇੰਚ ਹੈ ਜੀ। ਭੈਣਾਂ ਦੋ ਮੈਰਿਡ ਨੇ ਜੀ, ਭਰਾ ਇੱਕ ਯੂਕੇ ਦੇ ਵਿੱਚ ਹੈ। ਕੰਮਕਾਰ ਹੈ ਜੀ ਮੁੰਡਾ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਵਿੱਚ ਜੌਬ ਕਰਦਾ, ਪਾਰਟ ਟਾਈਮ ਐਮਾਜ਼ੋਨ ਵਰਕ ਕਰਦਾ ਜੀ ਮੁੰਡਾ। ਸੋ ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ, ਵੈਸ਼ਨੋ ਪਰਿਵਾਰ ਹੈ। ਮੰਗ ਹੈ ਜੀ ਪਰਿਵਾਰ ਵੱਲੋਂ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਘਰੇਲੂ ਹੋਵੇ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲ ਕਰੋ। ਅਗਲਾ ਰਿਸ਼ਤਾ ਜੀ, ਨਾਮ ਅਮਨਦੀਪ ਸਿੰਘ, ਪਤਾ ਫਤਿਹਗੜ੍ਹ ਸਾਹਿਬ ਤੋਂ ਹੈ ਜੀ ਮੁੰਡਾ ਇਹ। ਕਾਸਟ ਇਹਨਾਂ ਦੀ ਰਵਿਦਾਸੀ ਹੈ ਜੀ। ਉਮਰ ਇਹਨਾਂ ਦੀ 19/3/1997 ਦੇ ਵਿੱਚ ਜਨਮ ਹੈ ਜੀ। ਕੱਦ 5 ਫੁੱਟ 8 ਇੰਚ ਹੈ ਜੀ। ਪੜ੍ਹਾਈ ਕਰੀ ਹੈ ਇਹਨਾਂ ਨੇ ਬੀਟੈਕ ਇਨ ਮਕੈਨੀਕਲ ਇੰਜੀਨੀਅਰਿੰਗ। ਭਰਾ ਇਹਨਾਂ ਦਾ ਕੋਈ ਨਹੀਂ ਜੀ, ਭੈਣ ਇੱਕ ਮੈਰਿਡ ਆ, ਸੋ ਇੱਕ ਇੰਗੇਜਡ ਹੈ ਜੀ ਇਹਨਾਂ ਦੀ ਭੈਣ। ਕੰਮਕਾਰ ਹੈ ਜੀ ਮੁੰਡਾ ਇੰਜੀਨੀਅਰ ਹੈ ਜੀ ਰੇਲਵੇ ਬ੍ਰਿਜ ਫੈਬਰੀਕੇਸ਼ਨ ਕੰਪਨੀ ਦੇ ਵਿੱਚ। ਸੋ ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਗ੍ਰੈਜੂਏਸ਼ਨ ਕੀਤੀ ਹੋਵੇ। ਸਰਹੰਦ, ਪਟਿਆਲਾ, ਮੋਹਾਲੀ, ਰਾਜਪੁਰਾ, ਖੰਨਾ ਏਰੀਆ ਇਹਨਾਂ ਨਾਲ ਸੰਪਰਕ ਕਰ ਸਕਦਾ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, WhatsApp ਰਾਹੀਂ ਤੁਸੀਂ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅਗਲਾ ਰਿਸ਼ਤਾ ਹੈ ਜੀ, ਨਾਮ ਜਗਦੀਪ ਸਿੰਘ, ਬਰਨਾਲਾ ਤੋਂ ਹੈ ਜੀ ਮੁੰਡਾ ਇਹ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਸਿੱਧੂ। ਉਮਰ ਇਹਨਾਂ ਦੀ 1/11/1995 ਦੇ ਵਿੱਚ ਜਨਮ ਹੈ ਜੀ। ਕੱਦ ਮੁੰਡੇ ਦਾ 5 ਫੁੱਟ 8 ਇੰਚ ਹੈ ਜੀ। ਪੜ੍ਹਾਈ ਪਲੱਸ 2 ਪਾਸ ਹੈ ਮੁੰਡਾ। ਭੈਣਾਂ ਇਹਨਾਂ ਦੀਆਂ ਦੋ ਨੇ ਜੀ। ਕੰਮਕਾਰ ਹੈ ਏਸੀ ਰਿਪੇਅਰ ਸ਼ਾਪ ਹੈ ਜੀ ਮੁੰਡੇ ਦੀ ਆਪਣੀ। 1 ਕਿੱਲਾ ਮੁੰਡੇ ਕੋਲ ਜ਼ਮੀਨ ਹੈ ਜੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਨੂੰ 5 ਕਿੱਲੇ ਜ਼ਮੀਨ ਆਉਂਦੀ ਹੋਵੇ ਜੀ, ਘਰ ਜਮਾਈ ਰੱਖਣਾ ਹੋਵੇ। ਤਲਾਕਸ਼ੁਦਾ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਸੋ ਅਗਲਾ ਰਿਸ਼ਤਾ ਜੀ, ਨਾਮ ਅਮਨਦੀਪ ਸਿੰਘ, ਕਾਸਟ ਇਹਨਾਂ ਦੀ ਅਧਰਮੀ ਹੈ, ਗੋਤ ਇਹਨਾਂ ਦਾ ਜੱਸਲ ਹੈ ਜੀ। ਉਮਰ ਮੁੰਡੇ ਦੀ 1993 ਦੇ ਵਿੱਚ ਹੈ ਜੀ। ਕੱਦ 5 ਫੁੱਟ 6 ਇੰਚ ਹੈ। ਪੜ੍ਹਾਈ ਪਲੱਸ 2 ਪਾਸ ਹੈ ਜੀ ਮੁੰਡਾ। ਭਰਾ ਇਹਨਾਂ ਦਾ ਇੱਕ ਹੈ। ਫੈਮਿਲੀ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਨੇ ਜੀ। ਕੰਮਕਾਰ ਹੈ ਜੀ ਪਲੰਬਰ ਦਾ, ਵਧੀਆ ਕੰਮ ਕਾਰ ਮੁੰਡਾ ਕਰਦਾ, ਆਪਣਾ ਕੰਮ ਹੈ ਜੀ ਇਹਨਾਂ ਦਾ। ਸੋ ਆਪਣਾ ਘਰ ਹੈ ਜੀ, ਦੋ ਪਲਾਟ ਨੇ 10 ਮਰਲੇ ਦੇ ਵਿੱਚ ਤੇ 11 ਮਰਲੇ ਦੇ ਵਿੱਚ। ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਪਲੱਸ 2 ਪਾਸ ਹੋਵੇ।
ਹੁਸ਼ਿਆਰਪੁਰ ਏਰੀਆ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ, ਨਾਮ ਦੀਪ ਸਿੰਘ, ਪਤਾ ਹੁਸ਼ਿਆਰਪੁਰ ਤੋਂ। ਕਾਸਟ ਇਹਨਾਂ ਦੀ ਰਾਜਪੂਤ ਹੈ ਜੀ। ਮੁੰਡੇ ਦੀ ਕੱਦ ਜੋ 5 ਫੁੱਟ 3 ਇੰਚ ਹੈ ਇਹਨਾਂ ਦਾ। ਉਮਰ 12/10/1990 ਦੇ ਵਿੱਚ ਜਨਮ ਹੈ ਜੀ। ਪੜ੍ਹਾਈ ਮੁੰਡੇ ਨੇ 10 ਪਾਸ ਕਰੀ ਹੋਈ ਹੈ। ਪਿਤਾ ਇਹਨਾਂ ਦੇ ਜਸਪਾਲ ਸਿੰਘ ਟੇਲਰ ਦਾ ਕੰਮ ਕਰਦੇ ਨੇ ਜੀ। ਭਰਾ ਮੁੰਡੇ ਦਾ ਇੱਕ ਹੈ, ਭੈਣ ਇੱਕ ਮੈਰਿਡ ਹੈ ਜੀ। ਕੰਮਕਾਰ ਹੈ ਜੀ ਮੁੰਡੇ ਦੀ ਆਪਣੀ ਟੈਕਸੀ ਟਰੈਵਲ ਹੈ ਜੀ। ਸੋ ਡਬਲ ਸਟੋਰੀ ਕੋਠੀ ਪਾਈ ਹੋਈ ਆ। ਮੁੰਡਾ ਨਸ਼ੇ ਤੋਂ ਰਹਿਤ ਹੈ ਜੀ। ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਇਹਨਾਂ ਕੋਲ। ਪਰਿਵਾਰ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਘਰ ਸੰਭਾਲਣ ਵਾਲੀ। ਸੋ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ ਇਹਨਾਂ ਨਾਲ। ਅਗਲਾ ਰਿਸ਼ਤਾ ਹੈ ਜੀ, ਨਾਮ ਲੜਕੇ ਦਾ ਰਿਸ਼ਤਾ ਹੈ ਜੀ, ਪਤਾ ਜੀਰਾ ਮੋਗਾ ਤੋਂ ਹੈ ਮੁੰਡਾ। ਉਮਰ ਇਹਨਾਂ ਦੀ 14/9/1994 ਦੇ ਵਿੱਚ ਹੈ ਜੀ। ਕੱਦ ਇਹਨਾਂ ਦਾ, ਸੋ ਸੌਰੀ, ਕਾਸਟ ਇਹਨਾਂ ਦੀ ਰਾਧਾ ਸੁਆਮੀ ਫੈਮਿਲੀ ਹੈ ਜੀ, ਇਹ ਸ਼ਰਮਾ ਫੈਮਿਲੀ ਤੋਂ ਨੇ। ਕੱਦ 5 ਫੁੱਟ 5 ਇੰਚ ਹੈ ਜੀ, ਸਮਾਰਟ ਬੋਏ ਹੈ ਮੁੰਡਾ। ਮੁੰਡਾ ਮੰਗਲੀਕ ਹੈ ਜੀ ਤੇ ਤਲਾਕਸ਼ੁਦਾ ਵੀ ਹੈ। ਇੱਕ ਇਹਨਾਂ ਕੋਲ 3 ਸਾਲ ਦੀ ਬੇਟੀ ਹੈ ਜੀ। ਸੋ ਕੰਮਕਾਰ ਹੈ ਜੀ, ਬਿਜ਼ਨਸ ਹੈ ਇਹਨਾਂ ਦਾ ਆਪਣਾ ਕੋਈ ਆਪਣਾ ਬਹੁਤ ਵਧੀਆ ਬਿਜ਼ਨਸ ਹੈ, ਆਮਦਨ ਬਹੁਤ ਵਧੀਆ ਇਹਨਾਂ ਦੀ ਜੀ, ਘਰ ਪਰਿਵਾਰ ਵੀ ਵਧੀਆ ਹੈ। ਪਰਿਵਾਰ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ, ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ ਤੇ ਲੜਕੀ ਮੰਗਲੀਕ ਹੋਣੀ ਚਾਹੀਦੀ ਹੈ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਜਸਪ੍ਰੀਤ ਸਿੰਘ, ਪਤਾ ਹੈ ਮੁੰਡਾ ਬਰੈਂਪਟਨ ਅੰਟਾਰੀਓ ਦੇ ਵਿੱਚ ਹੈ ਜੀ। ਕਾਸਟ ਇਹਨਾਂ ਦੀ ਸੈਣੀ ਹੈ ਜੀ, ਗੋਤ ਇਹਨਾਂ ਦਾ ਕਲੋਟੀ ਹੈ। ਉਮਰ ਮੁੰਡੇ ਦੀ 3/7/2002 ਦੇ ਵਿੱਚ ਜਨਮ ਹੈ ਜੀ। ਜਨਮ ਸਥਾਨ ਇਹਨਾਂ ਦਾ ਪਿੰਡ ਖੰਬਲਾਂ ਦੇ ਵਿੱਚ ਹੈ ਜੀ, ਜ਼ਿਲ੍ਹਾ ਹੁਸ਼ਿਆਰਪੁਰ ਹੈ। ਕੱਦ 5 ਫੁੱਟ 11 ਇੰਚ ਹੈ ਜੀ ਮੁੰਡੇ ਦਾ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਜੀ ਕੰਪਿਊਟਰ ਨੈਟਵਰਕਿੰਗ ਟੈਕਨੀਸ਼ੀਅਨ ਕੈਨੇਡਾ ਤੋਂ ਜੀ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ, ਕੈਨੇਡਾ ਦੇ ਵਿੱਚ ਪੀਆਰ ਹੈ ਭੈਣ ਇਹਨਾਂ ਦੀ। ਪਿਤਾ ਇਹਨਾਂ ਦੇ ਕੁਲਦੀਪ ਸਿੰਘ ਨੇ ਜੀ, ਖੇਤੀਬਾੜੀ ਦਾ ਕੰਮ ਕਰਦੇ ਨੇ ਤੇ ਪਿਤਾ ਇਹਨਾਂ ਦੇ 28 ਸਾਲ ਕਤਰ ਦੇ ਵਿੱਚ ਕੰਮ ਕਰਕੇ ਆਏ ਨੇ ਜੀ, ਕਤਰ ਕੰਟਰੀ ਦੇ ਵਿੱਚ। ਮਾਤਾ ਅਮਨਦੀਪ ਕੌਰ ਇਹਨਾਂ ਦੇ ਘਰੇਲੂ ਹਾਊਸ ਵਾਈਫ ਨੇ ਜੀ। ਸੋ ਮੁੰਡੇ ਦਾ ਕੰਮ ਕਾਰ ਹੈ ਜੀ, ਮੁੰਡਾ ਮਕੈਨਿਸਟ ਸਿਕਿਉਰਿਟੀ ਦਾ ਕੰਮ ਕਰਦਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ। 10 ਸਾਲ ਦਾ ਮੁੰਡੇ ਕੋਲ ਅਮਰੀਕਾ ਦਾ ਵੀਜ਼ਾ ਹੈ ਜੀ। ਬਹੁਤ ਵਧੀਆ ਆਮਦਨ ਤੇ ਘਰ ਪਰਿਵਾਰ ਹੈ ਜੀ ਮੁੰਡੇ ਕੋਲ। ਬਾਕੀ ਪੰਜਾਬ ਦੇ ਵਿੱਚ ਇਹਨਾਂ ਕੋਲ 7 ਕਿੱਲੇ ਜ਼ਮੀਨ ਹੈ ਜੀ ਆਪਦੀ। ਪਰਿਵਾਰ ਵੱਲੋਂ ਮੰਗ ਹੈ ਜੀ ਜੋ ਕੁੜੀ ਕੈਨੇਡਾ ਦੀ ਪੀਆਰ ਹੋਣੀ ਚਾਹੀਦੀ ਹੈ। ਹੁਸ਼ਿਆਰਪੁਰ, ਨਵਾਂ ਸ਼ਹਿਰ ਤੇ ਜਲੰਧਰ ਏਰੀਏ ਨੂੰ ਪਹਿਲ ਹੈ ਜੀ। ਸੋ ਐਸਸੀ ਕਾਸਟ ਬਿਨਾਂ ਬਾਕੀ ਸਾਰੀਆਂ ਜਾਤਾਂ ਨੇ ਜੋ ਇਹਨਾਂ ਨਾਲ ਸੰਪਰਕ ਕਰ ਸਕਦੀਆਂ ਨੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ ਜੀ। ਸੋ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ ਜੀ, ਪੁੱਛਗਿੱਛ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਐਡ ਲਗਵਾ ਸਕਦੇ ਹੋ ਜੀ ਗੱਲਬਾਤ ਕਰਕੇ, ਜਾਂ ਤੁਸੀਂ ਸਾਨੂੰ WhatsApp ਤੇ ਹੈਲੋ ਦਾ ਮੈਸੇਜ ਭੇਜ ਸਕਦੇ ਹੋ, ਸਾਰਾ ਪ੍ਰੋਸੈਸ ਤੁਹਾਨੂੰ ਭੇਜ ਦਿੱਤਾ ਜਾਵੇਗਾ ਜੀ। ਸੋ ਹਰ ਇੱਕ ਰਿਸ਼ਤੇ ਦੀ ਜਾਂਚ ਪੜਤਾਲ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।